ਕੁਝ ਦਿਨਾਂ ਬਾਅਦ ਹੀ ਸ਼ੁਰੂ ਹੋ ਜਾਏਗਾ ਵਿਆਹਾਂ ਦਾ ਸੀਜ਼ਨ। ਕਿੰਨਾ ਕੁ ਹੋਰ ਇੱਥੇ ਸੋਨੇ ਤੇ ਵਜਨ ਪੈ ਸਕਦਾ?
ਤੇ ਇਹਨੂੰ ਅਗਰ ਤੁਸੀਂ ਸ਼ਾਰਟ ਟਰਮ ਲੈ ਕੇ ਚੱਲਦੇ ਹੋ ਤੇ ਮੈਂ ਸਮਝਦਾ ਵੀ ਹੋ ਸਕਦਾ ਤੁਹਾਨੂੰ ਕੋਈ ਅਸਰ ਨਜ਼ਰ ਨਾ ਆਏ, ਲੇਕਿਨ ਅਗਰ ਸੇਵਿੰਗ ਦੇ ਵਿੱਚ ਲੌਂਗ ਟਰਮ ਤੇ ਇਹਨੂੰ ਅਗਰ ਇਨਵੈਸਟ ਕਰਦੇ ਹੋ ਤੇ ਬਹੁਤ ਅੱਛੇ ਨਤੀਜੇ ਸਾਹਮਣੇ ਆਉਣ ਦੀ ਸੰਭਾਵਨਾ ਹੁੰਦੀ ਹੈ। ਜਦੋਂ ਦੇਸ਼ਾਂ ਦੇ ਵਿੱਚ ਯੁੱਧ ਦੀ ਸਥਿਤੀ ਪੈਦਾ ਹੁੰਦੀ ਹੈ ਜਾਂ ਤਣਾਅ ਪੈਦਾ ਹੋ ਜਾਂਦਾ ਹੈ, ਉਸ ਟਾਈਮ ਤੇ ਵੀ ਲੋਕ ਸੋਨੇ ਨੂੰ ਬਹੁਤ ਸੇਫ ਸਮਝਦੇ ਨੇ ਕਿ ਸੋਨੇ ਦੇ ਰੂਪ ਦੇ ਵਿੱਚ ਇਹਨੂੰ ਸੇਵਿੰਗ ਕਰਕੇ ਬਹੁਤ ਸੁਰੱਖਿਅਤ ਮਹਿਸੂਸ ਕਰਦੇ ਔਰ ਅੱਛੀ ਰਿਟਰਨ ਵੀ ਇਹਦੇ 'ਚ ਪੈਦਾ ਹੁੰਦੀ ਹੈ। ਅੱਜ ਦੀ ਤਰੀਕ 'ਚ ਜੋ ਵੀ ਸੋਨਾ ਖਰੀਦੇਗਾ, ਆਉਣ ਵਾਲੇ ਸਮੇਂ ਦੇ ਵਿੱਚ ਲੌਂਗ ਟਰਮ ਲੈ ਕੇ ਚੱਲੋਗੇ ਤੇ ਸੋਨਾ ਕਾਫੀ ਰਿਟਰਨ ਅੱਛੀ ਦੇ ਕੇ ਜਾਏਗਾ।
ਆਉਣ ਵਾਲੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਕਿੰਨਾ ਕੁ ਮਹਿੰਗਾ ਹੋ ਸਕਦਾ ਹੈ ਸੋਨਾ, ਜਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੋਨਾ ਕਿਉਂ ਵੱਧਦਾ ਜਾ ਰਿਹਾ ਹੈ, ਇਸ ਗੱਲ ਤੇ ਝਾਤ ਪਾਵਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬੈਠੇ ਨੇ ਆਲ ਇੰਡੀਆ ਸਵਰਨਕਾਰ ਸੰਘ ਦੇ ਦੇਸ਼ ਦੇ ਪ੍ਰਧਾਨ ਯਸ਼ਪਾਲ ਚੌਹਾਨ ਹੋਰੀ। ਪੂਰੇ ਦੇਸ਼ ਦੀ ਜਿਹੜੀ ਇੱਕ ਸਵਰਨਕਾਰ ਸੰਘ ਯੂਨਿਟੀ ਹੈ, ਜਿਹੜੀ ਕਿ ਸੋਨੇ ਦਾ ਵਪਾਰ ਕਰਦੀ ਹੈ, ਉਸ ਦੀ ਨੁਮਾਇੰਦਗੀ ਕਰਦੇ ਆ। ਗੱਲਬਾਤ ਕਰ ਲਾਂਗੇ ਚੌਹਾਨ ਸਾਹਿਬ ਨਾਲ। ਚੌਹਾਨ ਸਾਹਿਬ, ਕਿੰਨਾ ਕੁ ਸਮਝਦੇ ਹੋ ਕਿ ਆਉਣ ਵਾਲੇ ਦਿਨਾਂ 'ਚ ਲੋਕਾਂ ਦੀ ਜੇਬ ਤੇ ਸੋਨੇ ਦੇ ਰੇਟ ਵਧਣ ਨਾਲ ਬੋਝ ਪੈ ਸਕਦਾ, ਕਿਉਂਕਿ ਸੀਜ਼ਨ ਸ਼ੁਰੂ ਹੋ ਗਿਆ?
ਦੇਖੋ, ਸਭ ਤੋਂ ਪਹਿਲਾਂ ਧੰਨਵਾਦ ਜੀ ਤੁਹਾਡੇ ਚੈਨਲ ਦਾ ਜੀ। ਸੋਨੇ ਦਾ ਰੇਟ ਜਿਹੜਾ ਹੈ ਅੱਜ ਜਿੰਨਾ ਵੀ ਵਧਿਆ ਹੈ, ਉਹ ਆਪਣਾ ਕੋਈ ਲੋਕਲ ਮਾਰਕੀਟ ਦਾ ਇਹਦੇ 'ਚ ਨਹੀਂ, ਇੰਟਰਨੈਸ਼ਨਲ ਮਾਰਕੀਟ ਦਾ ਬਹੁਤ ਹੱਥ ਹੁੰਦਾ ਹੈ। ਔਰ ਸੋਨੇ ਦੇ ਰੇਟ ਵਧਣ ਦੇ ਚਾਰ ਪੰਜ ਕਾਰਨ ਹਨ। ਇੱਕ ਤੇ ਜੋ ਆਰਥਿਕ ਅਨਿਸ਼ਚਿਤਤਾ ਦਾ ਦੌਰ ਜਦੋਂ ਚੱਲਦਾ ਸਾਰੀ ਦੁਨੀਆ ਦੇ ਵਿੱਚ, ਉਹ ਵੀ ਸੋਨੇ ਦੇ ਰੇਟਾਂ 'ਤੇ ਅਸਰ ਪਾਉਂਦਾ ਹੈ। ਦੂਸਰਾ ਮੁਦਰਾ ਸਫੀਤੀ ਹੈ, ਇੱਕ ਮੰਗ ਤੇ ਆਪੂਰਤੀ ਜਿਹੜੀ ਹੈ ਉਹ ਵੀ ਬੜਾ ਕਾਊਂਟ ਕਰਦੀ ਹੈ। ਡਿਮਾਂਡ ਵੱਧਦੀ ਹੈ ਤੇ ਲੇਕਿਨ ਮਾਲ ਦੀ ਕਮੀ ਆਉਂਦੀ ਹੈ ਤੇ ਉਹ ਵੀ ਰੇਟ ਦੇ ਉੱਤੇ ਬਹੁਤ ਅਸਰ ਕਰਦੀ ਹੈ। ਔਰ ਵਿਆਜ ਦਰਾਂ ਦੀਆਂ ਜਿਹੜੀਆਂ ਕਮੀ ਹੈ, ਜਦੋਂ ਵਿਆਜ ਦਰ ਘਟਦੀ ਹੈ ਬੈਂਕਾਂ ਦੀ ਜਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ, ਉਹ ਵੀ ਲੋਕ ਜਿਹੜੇ ਨੇ ਸੇਵਿੰਗ ਦੇ ਵਿੱਚ ਸੋਨੇ ਦੀ ਗੋਲਡ 'ਚ ਸੇਵਿੰਗ ਕਰਨ ਦੇ ਜ਼ਿਆਦਾ ਮਹੱਤਵ ਦਿੰਦੇ ਨੇ। ਔਰ ਮੇਨ ਚੀਜ਼ ਹੈ ਕਿ ਜਿਹੜਾ ਭੂ ਰਾਜਨੀਤਿਕ ਤਣਾਅ, ਯੁੱਧ ਲੱਗ ਜਾਣੇ, ਔਰ ਜਦੋਂ ਦੇਸ਼ਾਂ ਦੇ ਵਿੱਚ ਯੁੱਧ ਦੀ ਸਥਿਤੀ ਪੈਦਾ ਹੁੰਦੀ ਹੈ ਜਾਂ ਤਣਾਅ ਪੈਦਾ ਹੋ ਜਾਂਦਾ, ਉਸ ਟਾਈਮ ਤੇ ਵੀ ਲੋਕ ਸੋਨੇ ਨੂੰ ਬਹੁਤ ਸੇਫ ਸਮਝਦੇ ਨੇ ਕਿ ਸੋਨੇ ਦੇ ਰੂਪ ਦੇ ਵਿੱਚ ਇਹਨੂੰ ਸੇਵਿੰਗ ਕਰਕੇ ਬਹੁਤ ਸੁਰੱਖਿਅਤ ਮਹਿਸੂਸ ਕਰਦੇ ਔਰ ਅੱਛੀ ਰਿਟਰਨ ਵੀ ਇਹਦੇ 'ਚ ਪੈਦਾ ਹੁੰਦੀ ਹੈ। ਸੋ ਇਸ ਕਰਕੇ ਲੋਕਾਂ ਦਾ ਸੋਨੇ ਦੇ ਵਿੱਚ ਰੁਝਾਨ ਹੈ।
ਜਿਸ ਤਰੀਕੇ ਨਾਲ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਰੇਟ ਵੱਧਦੇ ਜਾ ਰਹੇ ਨੇ, ਕੀ ਲੱਗਦਾ ਕੁਝ ਦਿਨਾਂ ਬਾਅਦ ਹੀ ਸ਼ੁਰੂ ਹੋ ਜਾਏਗਾ ਵਿਆਹਾਂ ਦਾ ਸੀਜ਼ਨ, ਕਿੰਨਾ ਕੁ ਹੋਰ ਇੱਥੇ ਸੋਨੇ ਤੇ ਵਜਨ ਪੈ ਸਕਦਾ?
ਦੇਖੋ, ਸੋਨੇ ਦੇ ਜੇ ਤੁਸੀਂ ਸੇਵਿੰਗ ਕਰਨੀ ਹੈ ਤੇ ਇਹਨੂੰ ਅਗਰ ਤੁਸੀਂ ਸ਼ਾਰਟ ਟਰਮ ਲੈ ਕੇ ਚੱਲਦੇ ਹੋ ਤੇ ਮੈਂ ਸਮਝਦਾ ਵੀ ਹੋ ਸਕਦਾ ਤੁਹਾਨੂੰ ਕੋਈ ਅਸਰ ਨਜ਼ਰ ਨਾ ਆਏ, ਲੇਕਿਨ ਅਗਰ ਸੇਵਿੰਗ ਦੇ ਵਿੱਚ ਲੌਂਗ ਟਰਮ ਦੇ ਨੂੰ ਅਗਰ ਇਨਵੈਸਟ ਕਰਦੇ ਹੋ ਤੇ ਬਹੁਤ ਅੱਛੇ ਨਤੀਜੇ ਸਾਹਮਣੇ ਆਉਣ ਦੀ ਸੰਭਾਵਨਾ ਹੁੰਦੀ ਹੈ। ਸੋ ਪਿਛਲਾ ਤੁਸੀਂ ਰਿਕਾਰਡ ਦੇਖ ਲਓ, 20 ਤੋਂ 25% ਤੱਕ ਲੋਕਾਂ ਨੂੰ ਇਹਦੇ 'ਚ ਸੇਵਿੰਗ ਕਰਕੇ ਇਹਦੇ 'ਚ ਲਾਭ ਉਠਾਇਆ।
ਕਿਤੇ ਨਾ ਕਿਤੇ ਆਮ ਲੋਕ, ਜਿਹੜੇ ਦਿਹਾੜੀਦਾਰ ਲੋਕ ਆ ਜਾਂ ਜਿਹੜੇ ਲੋਕ ਬਹੁਤ ਕਿਹਾ ਜਾਵੇ ਕਿ ਥੋੜਾ ਸੋਨਾ ਲੈਂਦੇ ਆ, ਉਹਨਾਂ ਤੇ ਵੀ ਕਾਫੀ ਬੋਝ ਵਧਿਆ।
ਦੇਖੋ, ਇਹ ਬੋਝ ਤੇ ਇੱਕ ਮਹਿਸੂਸ ਕਰਨ ਦੀ ਚੀਜ਼ ਹੈ। ਮੈਂ ਸਮਝਦਾ ਅੱਜ ਤੋਂ 20 ਸਾਲ ਪਹਿਲੇ ਵੀ ਜਿਹੜੇ ਦਿਹਾੜੀਦਾਰ ਗਰੀਬ ਤਬਕਾ ਵੀ, ਇੱਕ ਸਾਡੇ ਰੀਤੀ ਰਿਵਾਜ, ਸਾਡੀ ਸੰਸਕ੍ਰਿਤੀ, ਸਾਡਾ ਸਮਾਜ ਇਸ ਤਰੀਕੇ ਨਾਲ ਸਾਨੂੰ ਇੱਕ ਸਮਾਜ 'ਚ ਸਿਖਾਇਆ ਜਾਂਦਾ ਹੈ ਕਿ ਇੱਕ ਬੇਟੀ ਦੀ ਮੈਰਿਜ ਦੇ ਵਿੱਚ ਚਾਹੇ ਉਹ ਗਰੀਬ ਤੋਂ ਗਰੀਬ ਪਰਿਵਾਰ ਵੀ ਹੈ, ਉਹ ਵੀ ਕੋਈ ਨਾ ਕੋਈ ਜ਼ਰੂਰ ਸੋਨਾ ਦਾ ਕੋਈ ਜੇਵਰ ਜਿਹੜਾ ਵਾ ਲੜਕੀ ਨੂੰ ਜ਼ਰੂਰ ਪਾਉਂਦਾ। ਸੋ ਰੀਤੀ ਰਿਵਾਜ ਅੱਜ ਵੀ ਚੱਲਦਾ ਆ ਰਿਹਾ ਹੈ, ਸਾਡੇ ਸੰਸਕਾਰਾਂ ਨਾਲ ਜੁੜਿਆ ਹੋਇਆ ਬਿਜ਼ਨਸ ਹੈ। ਸੋ ਮੈਂ ਸਮਝਦਾ ਵੀ ਇਹ ਸੋਨੇ ਦਾ ਜਿਸ ਤਰੀਕੇ ਨਾਲ ਅੱਜ ਤੋਂ 20 ਸਾਲ ਪਹਿਲੇ ਲੋਕ ਤਿਆਰ ਕਰਵਾਉਂਦੇ ਸਨ, ਉੱਦਾਂ ਹੀ ਅੱਜ ਕਰਵਾ ਰਹੇ ਨੇ।
ਕੀ ਲੱਗਦਾ ਅੰਦਾਜ਼ਨ ਕਿੰਨਾ ਕੁ ਰੇਟ ਵੱਧ ਸਕਦਾ? ਜਿਸ ਤਰੀਕੇ ਨਾਲ ਪਿਛਲੇ 2 ਮਹੀਨੇ ਤੋਂ ਅੰਦਾਜ਼ਾ ਕਰ ਲਈਏ ਤਾਂ ਕਾਫੀ ਰੇਟ ਵੱਧ ਗਿਆ।
ਹਾਂਜੀ, ਮੈਂ ਤੇ ਇਹੋ ਹੀ ਕਹਾਂਗਾ ਵੀ ਸੋਨੇ ਦੀ ਇਨਵੈਸਟਮੈਂਟ ਜਿਹੜੀ ਹੈ ਸਭ ਤੋਂ ਵਧੀਆ ਇਨਵੈਸਟਮੈਂਟ ਹੈ, ਔਰ ਅੱਜ ਦੀ ਤਰੀਕ 'ਚ ਜੋ ਵੀ ਸੋਨਾ ਖਰੀਦੇਗਾ, ਆਉਣ ਵਾਲੇ ਸਮੇਂ ਦੇ ਵਿੱਚ ਲੌਂਗ ਟਰਮ ਲੈ ਕੇ ਚੱਲੋਗੇ ਤੇ ਸੋਨਾ ਕਾਫੀ ਰਿਟਰਨ ਅੱਛੀ ਦੇ ਕੇ ਜਾਏਗਾ।
ਯਸ਼ਪਾਲ ਚੌਹਾਨ ਹੋਰੀ ਆਲ ਇੰਡੀਆ ਸਵਰਨਕਾਰ ਸੰਘ ਦੇ ਪ੍ਰਧਾਨ ਨੇ, ਕਹਿੰਦੇ ਸੋਨੇ 'ਚ ਇਨਵੈਸਟ ਕਰੋ, ਮਹਿੰਗਾ ਬੇਸ਼ੱਕ ਹੁੰਦਾ ਜਾ ਰਿਹਾ, ਉਸ ਦੀ ਕਹਿੰਦੇ ਚਿੰਤਾ ਨਾ ਕਰੋ, ਜਿੰਨੇ ਵੀ ਪੈਸੇ ਆ ਬੈਂਕ 'ਚ ਜਮ੍ਹਾਂ ਕਰਾਉਣ ਨਾਲੋਂ ਸੋਨੇ 'ਚ ਇਨਵੈਸਟ ਕਰ ਲਓ ਤੇ ਸੇਵਿੰਗ ਦੇਗਾ। ਪਰ ਜੇ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਮਿਡਲ ਕਲਾਸ ਜਾਂ ਉਸ ਤੋਂ ਥੱਲੜੇ ਵਰਗ ਦੇ ਲੋਕਾਂ ਦੀ ਜੇਬ ਤੋਂ ਦੂਰ ਹੁੰਦਾ ਜਾ ਰਿਹਾ ਸੋਨਾ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।